ਬਰਨਾਲਾ ਜ਼ਿਲ੍ਹੇ ਵਿੱਚ ਨਸ਼ੇ ਲਈ ਬਦਨਾਮ ਥਾਵਾਂ ਦੇ ਉੱਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਚੈਕਿੰਗ ਅਭਿਆਨ ਚਲਾਇਆ ਗਿਆ। ਆਪਰੇਸ਼ਨ ਈਗਲ ਪੰਜ ਦੇ ਤਹਿਤ ਜ਼ਿਲ੍ਹੇ ਦੇ ਬਰਨਾਲਾ, ਤਪਾ ਮੰਡੀ ਅਤੇ ਮਹਿਲ ਕਲਾਂ ਵਿੱਚ ਚੈਕਿੰਗ ਕੀਤੀ ਗਈ। ਇਸ ਚੈਕਿੰਗ ਦੌਰਾਨ ਪੁਲਿਸ ਨੇ ਨਸ਼ਾ ਵੀ ਬਰਾਮਦ ਕੀਤਾ ਅਤੇ ਕੁਝ ਲੋਕਾਂ ਨੂੰ ਹਿਰਾਸਤ ਵਿੱਚ ਵੀ ਲਿਆ, ਜਦਕਿ ਕੁਝ ਵਹੀਕਲ ਵੀ ਕਬਜ਼ੇ ਵਿੱਚ ਲਏ ਗਏ ਨੇ। ਆਪਰੇਸ਼ਨ ਦੀ ਅਗਵਾਈ ਕਰ ਰਹੇ ਐਸਐਸਪੀ ਸੰਦੀਪ ਕੁਮਾਰ ਮਲਿਕ ਨੇ ਕਿਹਾ ਕਿ ਕਿਸੇ ਵੀ ਨਸ਼ਾ ਤਸਕਰ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ। ਉਹਨਾਂ ਕਿਹਾ ਕਿ ਨਸ਼ਾ ਵਿਰੋਧੀ ਮੁਹਿੰਮ ਦੇ ਵਿੱਚ ਆਮ ਪਬਲਿਕ ਪੁਲਿਸ ਦਾ ਸਹਿਯੋਗ ਜ਼ਰੂਰ ਕਰੇ ਤਾਂ ਜੋ ਨਸ਼ਾ ਤਸਕਰਾਂ ਤੇ ਠੱਲ ਪਾਈ ਜਾ ਸਕੇ।
ਇਹ ਪੂਰੇ ਕੇ ਪੂਰੇ ਪੰਜਾਬ ਸਟੇਟ ਦੇ ਵਿੱਚ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮਾਂ ਤਹਿਤ ਜੋ ਪੰਜਾਬ ਪੁਲਿਸ ਦੀ ਐਂਟੀ ਡਰੱਗ ਕੈਂਪੇਨ ਚੱਲ ਰਹੀ ਹੈ, ਉਹਦਾ ਈਗਲ ਪੰਜ ਆਪਰੇਸ਼ਨ ਚੱਲ ਰਿਹਾ ਹੈਗਾ। ਜਿੰਨੇ ਵੀ ਡਰੱਗ ਹੌਟਸਪੌਟਸ ਹੈਗੇ, ਉਹਨਾਂ ਤੇ ਸਾਰੇ ਜ਼ਿਲ੍ਹੇ ਦੇ ਵਿੱਚ ਚੈਕਿੰਗ ਕਰਾਈ ਜਾ ਰਹੀ ਹੈ। ਅਸੀਂ ਇਸ ਵੱਖ-ਵੱਖ ਅਫਸਰਾਂ ਦੇ ਥੱਲੇ ਟੀਮਸ ਬਣਾਈ ਹੋਈ ਹੈ ਤੇ ਇੰਟੈਲੀਜੈਂਸ ਇਨਪੁਟਸ ਦੇ ਨਾਲ ਅਸੀਂ ਇਹ ਚੈਕਿੰਗ ਕਰਵਾ ਰਹੇ ਹਾਂ। ਤੇ ਇੱਥੇ ਜੋ ਹਾਲੇ ਤੱਕ ਸਾਨੂੰ ਕੁਝ ਪ੍ਰਾਪਤੀਆਂ ਵੀ ਹੋਈਆਂ, ਕੁਝ ਰਿਕਵਰੀਜ਼ ਹੋਈਆਂ ਐਕਸਾਈਜ਼ ਦੀ ਵੀ ਤੇ ਐਨਡੀ ਦੀ ਵੀ। ਕੁਝ ਅਸੀਂ ਬੰਦੇ ਵੀ ਰਾਉਂਡ ਅਪ ਕੀਤੇ ਹੈ ਤੇ ਵਹੀਕਲਸ ਵੀ ਇੰਪਾਊਂਡ ਕੀਤੇ ਹੈ ਜੀ। ਇਹ ਜਿਹੜੇ ਵੀ ਜਿੱਦਾਂ ਕਿ ਇਹ ਰਾਮਬਾਗ ਦਾ ਬੈਕ ਸਾਈਡ ਹੈਗਾ, ਬੱਸ ਸਟੈਂਡ ਦਾ ਹੈਗਾ, ਇੱਕ ਤਪੇ ਦੇ ਵਿੱਚ ਹੈਗਾ, ਮਹਿਲ ਕਲਾਂ ਦੇ ਵਿੱਚ ਵੀ ਕਰਾ ਰਹੇ ਹਾਂ। ਅੱਡ ਅੱਡ ਥਾਵਾਂ ਤੇ ਜਿੱਥੇ ਵੀ ਸਾਨੂੰ ਪਹਿਲਾਂ ਤੋਂ ਵੀ ਇਨਫੋਰਮੇਸ਼ਨ ਬੇਸਡ ਵੀ ਹੈਗਾ ਤੇ ਜੋ ਡਰੱਗ ਹੌਟਸਪੌਟ ਜਿਹਦੇ ਕਿ ਪਹਿਲਾਂ ਕਾਫੀ ਪਰਚੇ ਦਰਜ ਨੇ, ਉਨ ਏਰੀਆਜ਼ ਦੇ ਵਿੱਚ ਕਾਸੋ ਆਪਰੇਸ਼ਨਸ ਕਰਾਏ ਜਾ ਰਹੇ। ਹਾਂਜੀ, ਬਿਲਕੁਲ, ਅਸੀਂ ਪਹਿਲਾਂ ਵੀ ਜੀ ਕਾਫੀ ਨੀਅਰ ਅਬਾਊਟ ਅੱਠ ਕਰੋੜ ਦੀ ਪ੍ਰਾਪਰਟੀਆਂ ਜੋ ਇਲੀਗਲੀ ਬਣਾਈ ਹੋਈ ਹੈ ਨਸ਼ਾ ਤਸਕਰਾਂ ਵੱਲੋਂ ਨਸ਼ੇ ਵੇਚ ਕੇ, ਉਹ ਅਸੀਂ ਸੀਜ਼ ਫਰੀਜ਼ ਕਰਾਈ ਹੈਗੀ ਤੇ ਫੋਰਫੀਟ ਕਰਾਈ ਹੈ ਤੇ ਨਾਲ ਦੀ ਨਾਲ ਹਾਲੇ ਵੀ ਸਾਡੇ ਆਪਰੇਸ਼ਨਸ ਚੱਲ ਰਹੇ ਹੈ ਤੇ ਪ੍ਰਾਪਰਟੀਆਂ ਅਸੀਂ ਹੋਰ ਵੀ ਫਰੀਜ਼ ਕਰਾਵਾਂਗੇ। Cases are being prepared ਜੀ। ਉਹ ਅਸੀਂ ਪ੍ਰੈਸ ਨੋਟ ਤੁਹਾਨੂੰ ਜਦੋਂ ਕੰਪਲੀਟ ਹੋ ਜਾਂਦਾ ਇੱਕ ਵਾਰੀ ਸਾਡਾ ਆਪਰੇਸ਼ਨ, ਫਿਰ ਸ਼ੇਅਰ ਕਰ ਲਾਂਗੇ ਜੀ। ਅਸੀਂ ਇਹੀ ਅਪੀਲ ਕਰਦੇ ਹਾਂ ਕਿ ਵੀ ਨਸ਼ੇ ਤੋਂ ਦੂਰ ਰਹੋ ਤੇ ਜੋ ਪੁਲਿਸ ਦੀ ਮੁਹਿੰਮ ਹੈਗੀ, ਉਹਦੇ ਵਿੱਚ ਪੁਲਿਸ ਦਾ ਸਾਥ ਦਿਓ। ਕਿਸੇ ਕੋਲ ਕੋਈ ਵੀ ਇਨਫੋਰਮੇਸ਼ਨ ਆਂਦੀ ਹੈ, ਸਾਡਾ WhatsApp number ਹੈ, ਸਾਡੇ ਅਫਸਰਾਂ ਦੇ ਨੰਬਰ ਆਨਲਾਈਨ ਅਵੇਲੇਬਲ ਹੈ। ਲੋਕੀ ਕਿਸੇ ਵੀ ਅਫਸਰ ਕੋਲ ਆ ਕੇ ਇਨਫੋਰਮੇਸ਼ਨ ਦੇ ਸਕਦੇ ਹੈ। ਉਹਨਾਂ ਦੀ ਜੋ ਆਇਡੈਂਟੀਟੀ ਹੈ, ਉਹ ਖੁਫੀਆ ਰੱਖੀ ਜਾਏਗੀ, ਸੀਕ੍ਰੇਟ ਰੱਖੀ ਜਾਏਗੀ। ਤੇ ਅਸੀਂ ਸਪਲਾਈ ਚੇਨ ਤੇ ਕੰਮ ਕਰ ਰਹੇ ਹਾਂ, ਡਿਮਾਂਡ ਤੇ ਵੀ ਲੋਕੀ ਸਾਡਾ ਸਹਿਯੋਗ ਦੇਣ। ਅਗਰ ਕਹੀਂ ਕੋਈ ਨਸ਼ੇ ਦੀ ਲਿਪਤ ਦੇ ਵਿੱਚ ਆਂਦਾ ਹੈ, ਉਹਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਵੀ ਅਸੀਂ ਭਰਤੀ ਕਰਾਉਣ ਦੇ ਵਿੱਚ ਸਹਿਯੋਗ ਦੇਵਾਂਗੇ। ਤੇ ਲੋਕਾਂ ਨੂੰ ਇਹ ਅਪੀਲ ਹੈ ਕਿ ਬੱਚਿਆਂ ਨੂੰ ਵੀ ਜੋ ਐਨਰਜੀ ਹੈ, ਉਹਨੂੰ ਸਹੀ ਚੈਨਲਾਈਜ਼ ਕਰਕੇ ਤੇ ਸਪੋਰਟਸ, ਪੜ੍ਹਾਈ ਵੱਲ ਤੇ ਪ੍ਰੋਗਰੈਸਿਵ ਵਰਕਸ ਵੱਲ ਲਾਇਆ ਜਾਏ।
ਜਾਣਕਾਰੀ ਦਿੰਦਿਆਂ ਐਸਐਸਪੀ ਬਰਨਾਲਾ ਸੰਦੀਪ ਕੁਮਾਰ ਮਲਿਕ ਨੇ ਕਿਹਾ ਕਿ ਨਸ਼ੇ ਦੇ ਖਿਲਾਫ ਪੰਜਾਬ ਪੁਲਿਸ ਦੀ ਮੁਹਿੰਮ ਲਗਾਤਾਰ ਜਾਰੀ ਹੈ। ਈਗਲ ਪੰਜ ਆਪਰੇਸ਼ਨ ਦੇ ਤਹਿਤ ਬਰਨਾਲਾ ਦੇ ਵਿੱਚ ਨਸ਼ੇ ਦੇ ਲਈ ਬਦਨਾਮ ਬਸਤੀਆਂ ਵਿੱਚ ਰੇਡ ਕਰਕੇ ਚੈਕਿੰਗ ਕੀਤੀ ਗਈ ਹੈ। ਉਹਨਾਂ ਕਿਹਾ ਕਿ ਬਰਨਾਲਾ ਸ਼ਹਿਰ ਦੇ ਨਾਲ-ਨਾਲ ਜ਼ਿਲ੍ਹੇ ਭਰ ਦੇ ਵਿੱਚ ਨਸ਼ਾ ਵੇਚਣ ਲਈ ਜੋ ਬਦਨਾਮ ਥਾਵਾਂ ਨੇ, ਉਸ ਦੀ ਚੈਕਿੰਗ ਸੀਨੀਅਰ ਪੁਲਿਸ ਅਧਿਕਾਰੀਆਂ ਦੀ ਅਗਵਾਈ ਵਿੱਚ ਕੀਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਬਰਨਾਲਾ ਦੇ ਵਿੱਚ ਚਲਾਏ ਗਏ ਇਸ ਚੈਕਿੰਗ ਆਪਰੇਸ਼ਨ ਦੇ ਦੌਰਾਨ ਪੁਲਿਸ ਨੂੰ ਸਫਲਤਾ ਵੀ ਮਿਲੀ ਹੈ। ਉਹਨਾਂ ਨੇ ਕਿਹਾ ਕਿ ਕੁਝ ਲੋਕਾਂ ਨੂੰ ਹਿਰਾਸਤ ਵਿੱਚ ਲਿਆ ਗਿਆ, ਜਦਕਿ ਕਈ ਵਹੀਕਲ ਵੀ ਬਰਾਮਦ ਕੀਤੇ ਗਏ ਨੇ। ਉਹਨਾਂ ਨੇ ਕਿਹਾ ਕਿ ਨਸ਼ਾ ਵੇਚ ਕੇ ਗੈਰ ਕਾਨੂੰਨੀ ਤਰੀਕੇ ਨਾਲ ਬਣਾਈ ਗਈ ਪ੍ਰਾਪਰਟੀ ਨੂੰ ਪੁਲਿਸ ਦੇ ਵੱਲੋਂ ਸੀਲ ਕੀਤਾ ਜਾ ਰਿਹਾ ਹੈ। ਉਹਨਾਂ ਨੇ ਦੱਸਿਆ ਕਿ ਇਸ ਤੋਂ ਪਹਿਲਾਂ ਵੀ ਅੱਠ ਕਰੋੜ ਦੀ ਨਸ਼ਾ ਵੇਚ ਕੇ ਬਣਾਈ ਗਈ ਪ੍ਰਾਪਰਟੀ ਨੂੰ ਸੀਜ਼ ਅਤੇ ਫਰੀਜ਼ ਕੀਤਾ ਗਿਆ। ਉਹਨਾਂ ਕਿਹਾ ਕਿ ਭਵਿੱਖ ਦੇ ਵਿੱਚ ਵੀ ਅਜਿਹੇ ਲੋਕਾਂ ਖਿਲਾਫ ਕਾਰਵਾਈ ਜਾਰੀ ਰਹੇਗੀ। Jagbani ਟੀਵੀ ਲਈ ਵਿਨੀਤ ਸ਼ਰਮਾ ਦੀ ਰਿਪੋਰਟ।